ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਹੋਪ ਸੋ ਤੁਸੀਂ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ। ਤੇ ਅੱਜ ਨਾ ਮੈਂ ਤੁਹਾਨੂੰ ਕੈਨੇਡਾ ਦੇ ਇੱਕ ਹੋਰ ਰੰਗ ਵਿਖਾਉਣੀ ਆ। ਆ ਸਾਡੇ ਧੁੱਪ ਹੀ ਨਿਕਲੀ ਹੈ, ਜਿਵੇਂ ਇੰਡੀਆ 'ਚ ਧੁੱਪ ਨਿਕਲੀ ਹੁੰਦੀ ਹੈ। ਬਹੁਤ ਸੋਹਣੀ ਧੁੱਪ ਹੈ, ਪਰ ਬਾਹਰ ਬਹੁਤ ਠੰਡ ਹੈ, ਜ਼ੀਰੋ ਡਿਗਰੀ ਟੈਂਪਰੇਚਰ ਸੀਗਾ। ਤੇ ਤੁਸੀਂ ਦੇਖੋ, ਤੁਹਾਨੂੰ ਦੂਰ ਦੇਖਦਾ ਹੋਣਾ, ਨੀਚੇ ਨੀਚੇ ਧੁੰਦ ਹੈ, ਵਿੱਚੋਂ ਤੁਹਾਨੂੰ ਵੀ ਮਤਲਬ ਵ੍ਰਿਕਸ਼ ਵੀ ਵੇਖਦੇ ਨੇ, ਦੂਰ ਪਹਾੜ ਨੇ। ਬੜੀ ਸੋਹਣੀ ਸੀਨਰੀ ਕ੍ਰੀਏਟ ਹੋਈ ਹੋਈ ਹੈ, ਜੇ ਤੁਸੀਂ ਧਿਆਨ ਨਾਲ ਦੇਖੋ ਨਾ, ਤੇ ਬਹੁਤ ਸੋਹਣੀ ਸੀਨਰੀ ਕ੍ਰੀਏਟ ਹੋਈ ਹੋਈ ਹੈ। ਤੇ ਰੱਬ ਦੇ ਰੰਗ ਦੇਖੋ, ਰੱਬ ਕੋਲ ਕਿੰਨੇ ਰੰਗ ਨੇ। ਰੋਜ਼ ਨਵਾਂ ਰੰਗ ਮੈਂ ਤੁਹਾਨੂੰ ਦਿਖਾਉਣੀ ਆ ਕਿ ਇੱਥੇ ਰੋਜ਼ ਹੀ ਰੋਜ਼ ਨਵਾਂ ਵੈਦਰ ਹੁੰਦਾ ਹੈ। ਸੋ ਅੱਜ ਸਾਡੇ ਬਹੁਤ ਸੋਹਣਾ ਵੈਦਰ ਹੈ, ਧੁੱਪ ਆਈ ਹੈ ਜਿਵੇਂ ਇੰਡੀਆ ਨਿਕਲਦੀ ਹੁੰਦੀ ਹੈ, ਐਨ ਬਿਲਕੁਲ ਤਿੱਖੀ ਤਿੱਖੀ ਤੇ ਸਾਫ਼-ਸਾਫ਼ ਧੁੱਪ ਹੈ। ਸੋ ਚਲੋ ਹੁਣ ਆਪਾਂ ਬਣਾਉਂਦੇ ਹਾਂ ਆਪਣੀ ਰੈਸਪੀ। ਜਿਵੇਂ ਹੁਣ ਮੈਂ ਤੁਹਾਨੂੰ ਬਾਹਰ ਵੈਦਰ ਵਿਖਾਇਆ ਨਾ, ਕਿੰਨਾ ਸੋਹਣਾ ਵੈਦਰ ਹੈ, ਉਵੇਂ ਹੀ ਮੇਰੀ ਪਲੇਟ ਵਿੱਚ ਕਿੰਨੇ ਸੋਹਣੇ ਰੰਗ ਨੇ ਦੇਖੋ। ਸੋ ਮੈਂ ਅੱਜ ਨਾ ਬ੍ਰੇਕ ਹੈਲਥੀ ਵਾਲਾ ਬ੍ਰੇਕਫਾਸਟ ਬਣਾ ਰਹੀ ਸੀਗੀ। ਉਹਦੇ ਲਈ ਨਾ ਮੈਂ ਲੈ ਲਈ ਸੀ ਸੂਜੀ। ਮੈਂ ਇਕੱਲੇ ਨਹੀਂ ਖਾਣਾ, ਸੋ ਮੈਂ ਦੋ ਕੁ ਚਮਚ ਹੀ ਸੂਜੀ ਲਈ ਹੈ। ਨਾਲ ਹੀ ਮੈਂ ਸਾਰੀਆਂ ਵੈਜਸ ਲੈ ਲਈਆਂ ਨੇ, ਜਿਵੇਂ ਤਿੰਨੋਂ ਤਰ੍ਹਾਂ ਦੀਆਂ ਸ਼ਿਮਲਾ ਮਿਰਚ ਨੇ, ਗ੍ਰੀਨ ਪਿਆ ਅਨੀਅਨ ਹੈ, ਹਰੀ ਮਿਰਚ ਹੈ, ਧਨੀਆ ਹੈ ਤੇ ਥੋੜਾ ਜਿਹਾ ਪਨੀਰ ਪਨੀਰ ਦਾ ਟੁਕੜਾ ਹੈ। ਤੇ ਨਾਲ ਹੀ ਮੈਂ ਲੈ ਲਿਆ ਦਹੀਂ। ਤੇ ਆਪਾਂ ਮਸਾਲੇ ਪਾਵਾਂਗੇ ਇਹਦੇ ਵਿੱਚ ਨਮਕ, ਲਾਲ ਮਿਰਚ ਤੇ ਜੀਰਾ। ਹੁਣ ਆਪਾਂ ਕੀ ਕਰਨਾ, ਹੁਣ ਇੱਕ ਬਾਉਲ ਦੇ ਵਿੱਚ ਆਪਾਂ ਜਿੰਨੇ ਜਣਿਆਂ ਨੇ, ਮਤਲਬ ਤੁਸੀਂ ਇਹ ਜਿੰਨੇ ਜਣਿਆਂ ਲਈ ਰੈਸਪੀ ਬਣਾਉਣੀ ਨਾ, ਉਨੀ ਸੂਜੀ ਲੈ ਲੈਣੀ ਹੈ, ਕੁਆਂਟੀਟੀ ਤੁਸੀਂ ਆਪਦੇ ਹਿਸਾਬ ਨਾਲ। ਤੇ ਇਹਦੇ ਵਿੱਚ ਨਾ ਆਪਾਂ ਦੋ ਚਮਚ ਦਹੀਂ ਪਾ ਲੈਣਾ, ਵੀ ਮਤਲਬ ਮੈਨੂੰ ਦੋ ਚਮਚ ਇਨਫ ਹੈ, ਤੁਸੀਂ ਆਪਦੇ ਹਿਸਾਬ ਨਾਲ ਹੀ ਪਾਉਣਾ। ਹੁਣ ਆਪਾਂ ਇਹਦੇ ਵਿੱਚ ਪਾ ਲਿਆ ਦਹੀਂ, ਤੇ ਹੁਣ ਨਾ ਆਪਾਂ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ, ਤਾਂ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਇੱਕ ਵਾਰੀ ਨਾ। ਆਹ ਦੇਖੋ, ਇਹ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਤੇ ਹੁਣ ਨਾ ਆਪਾਂ ਇਹਨੂੰ ਇੱਥੇ ਢੱਕ ਕੇ ਦਸ ਕੁ ਮਿੰਟ ਲਈ ਨਾ ਛੱਡ ਦੇਵਾਂਗੇ, ਤਾਂ ਕਿ ਜਿਹੜੀ ਸੂਜੀ ਹੈ ਨਾ ਉਹ ਦਹੀਂ ਦਹੀਂ ਚੰਗੀ ਤਰ੍ਹਾਂ ਅਬਜ਼ੌਰਬ ਕਰ ਲਵੇ। ਤੇ ਉਸ ਤੋਂ ਬਾਅਦ ਉਹਦੇ ਵਿੱਚ ਦੇਖਾਂਗੇ ਕਿ ਹੋਰ ਕਿੰਨਾ ਕੁ ਪਾਣੀ ਪਾਉਣਾ, ਕਿਉਂਕਿ ਇਹ ਜਦੋਂ ਆਪਾਂ ਇਹਨੂੰ ਰੱਖਾਂਗੇ ਨਾ, ਸੂਜੀ ਫੁੱਲ ਜਾਏਗੀ ਤੇ ਉਸ ਤੋਂ ਬਾਅਦ ਇਹ ਥਿੱਕ ਹੋ ਜਾਏਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆ ਵੈਜਸ ਵੀ ਪਾਉਣੀਆਂ ਨੇ। ਸੋ ਆਪਾਂ ਫਿਰ ਉਸ ਤੋਂ ਬਾਅਦ ਦੇਖਾਂਗੇ ਕਿ ਆਪਾਂ ਨੂੰ ਕਿੰਨਾ ਲਿਕਵਿਡ ਚਾਹੀਦਾ ਇਹ ਵਾਲਾ ਬੈਟਰ ਨਾ। ਸੋ ਹੁਣ ਆਪਾਂ ਇਹਨੂੰ ਦਸ ਮਿੰਟ ਲਈ ਢੱਕ ਦਿੰਨੇ ਆ। ਮੈਂ ਇਸੇ ਪਲੇਟ ਨਾਲ ਹੀ ਇਹਨੂੰ ਢੱਕ ਦਿੰਨੀ ਆ ਤੇ ਹੁਣ ਆਪਾਂ ਮਿਲਦੇ ਆ ਦਸ ਮਿੰਟ ਬਾਅਦ। ਦੇਖੋ, ਮੈਂ ਨਾ ਇਹਦੇ 'ਚ ਸਾਰੀਆਂ ਸਬਜ਼ੀਆਂ ਪਾ ਲਈਆਂ ਸੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਤੇ ਹੁਣ ਦੇਖੋ ਹੋਰ ਵੀ ਥਿੱਕ ਹੋ ਗਈ ਹੈ, ਹਨਾ। ਹੁਣ ਇੱਥੇ ਆਪਾਂ ਇਹਦੇ ਵਿੱਚ ਨਾ ਨਾਲ ਹੀ ਪਾ ਦਾਂਗੇ ਆਪਣੇ ਮਸਾਲੇ, ਜੋ ਤੁਸੀਂ ਲਾਈਕ ਕਰਨੇ ਹੋ, ਜਿੰਨਾ ਤੁਸੀਂ ਲਾਈਕ ਕਰਨੇ ਹੋ ਉਸ ਹਿਸਾਬ ਨਾਲ ਤੁਸੀਂ ਮਸਾਲੇ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਨਾ ਆਪਾਂ ਇਹਨੂੰ ਥੋੜਾ ਜਿਹਾ ਲਿਕਵਿਡ ਹੀ ਬਣਾਵਾਂਗੇ, ਕਿਉਂਕਿ ਕਿ ਇਹ ਬਹੁਤ ਜ਼ਿਆਦਾ ਥਿੱਕ ਹੈ।
ਕਿਉਂਕਿ ਇਹ ਬਹੁਤ ਜ਼ਿਆਦਾ ਥਿੱਕ ਹੈ ਤੇ ਇਨ ਕਿਉਂਕਿ ਇਹਨੂੰ ਥੋੜਾ ਜਿਹਾ ਵੀ ਮਤਲਬ ਥਿੱਕ ਹੋਣ ਕਰਕੇ ਨਾ ਇਹਨੇ ਬਣਨਾ ਨਹੀਂ ਹੈਗਾ, ਇਸ ਲਈ ਇਹਨੂੰ ਥੋੜਾ ਜਿਹਾ ਆਪਾਂ ਪਾਣੀ ਪਾ ਕੇ ਨਾ ਲਿਕਵਿਡ ਹੀ ਕਰਾਂਗੇ। ਸੋ ਹੁਣ ਆਪਾਂ ਥੋੜਾ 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 ਪਾਣੀ ਪਾ ਕੇ ਮਿਕਸ ਕਰਨਾ, ਜ਼ਿਆਦਾ ਵੀ ਲਿਕਵਿਡ ਹੀ ਨਾ ਹੋ ਜਾਏ, ਫਿਰ ਇਹਨੇ ਹੈਂਡਲ ਨਹੀਂ ਹੋਣਾ ਹੈਗਾ। ਸੋ ਹੁਣ ਆਪਾਂ ਇਹਨੂੰ ਕਰਨੇ ਆ ਮਿਕਸ। ਆਪਾਂ ਇਹਨੂੰ ਕਰ ਲਿਆ ਮਿਕਸ ਤੇ ਦੇਖੋ ਇਹ ਨਾ ਇੰਨਾ ਕਿ ਲਿਕਵਿਡ ਹੀ ਹੋਣਾ ਚਾਹੀਦਾ, ਮਤਲਬ ਜ਼ਿਆਦਾ ਫਲੋਈ ਨਹੀਂ ਹੋਣਾ ਚਾਹੀਦਾ, ਐਵੇਂ ਥੋੜਾ ਜਿਹਾ ਨਾ ਹੋਲਡ ਹੋਣਾ ਚਾਹੀਦਾ ਚਮਚ ਦੇ ਉੱਤੇ। ਜ਼ਿਆਦਾ ਪਤਲਾ ਹੋਊਗਾ ਨਾ ਫਿਰ ਤੁਹਾਡੇ ਤੋਂ ਹੈਂਡਲ ਨਹੀਂ ਹੋਣਾ ਹੈਗਾ। ਸੋ ਹੁਣ ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ, ਇਹ ਥੋੜੀ ਜਿਹੀ ਦੇਰ ਹੋਰ ਪਿਆ ਰਹੂਗਾ। ਤੇ ਉਸ ਤੋਂ ਬਾਅਦ ਆਪਾਂ ਨਾ ਆਹ ਵਾਲਾ ਸੈਂਡਵਿਚ ਮੇਕਰ ਲੈ ਲਿਆ। ਯਾਦ ਹੈ ਨਾ ਤੁਹਾਨੂੰ, ਇਹ ਆਪਣੇ ਬਚਪਨ ਦੀ ਚੀਜ਼ ਹੈ, ਹਨਾ। ਸੋ ਇਹ ਵਾਲਾ ਸੈਂਡਵਿਚ ਮੇਕਰ ਲੈ ਲਿਆ, ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਤੇ ਸੁਕਾ ਕੇ ਤੇ ਇਹਨੂੰ ਆਪਾਂ ਹੁਣ ਗੈਸ ਤੇ ਰੱਖ ਦਿੱਤਾ ਗਰਮ ਹੋਣ ਲਈ। ਜਦੋਂ ਆਪਾਂ ਛੋਟੇ ਸੀ ਨਾ ਉਦੋਂ ਇਹ ਦੂਜੀ ਤਰ੍ਹਾਂ ਦਾ ਆਉਂਦਾ ਹੁੰਦਾ ਸੀ, ਵਿੱਚੋਂ ਥੋੜਾ ਜਿਹਾ ਉੱਤੇ ਨੂੰ ਉੱਠਿਆ ਹੁੰਦਾ ਸੀਗਾ, ਹਨਾ। ਪਰ ਹੁਣ ਮੇਰੇ ਕੋਲ ਇਹ ਵਾਲਾ, ਇਹ ਮੈਂ ਇੰਡੀਆ ਤੋਂ ਹੀ ਮੰਗਾਇਆ। ਸੋ ਹੁਣ ਆਪਾਂ ਇਹਨੂੰ ਕਰਨੇ ਆ। ਸੋ ਹੁਣ ਨਾ ਆਪਣਾ ਸੈਂਡਵਿਚ ਮੇਕਰ ਨਾ ਗਰਮ ਹੋ ਗਿਆ। ਬੀ ਕੇਅਰਫੁਲ, ਇਹ ਬਹੁਤ ਗਰਮ ਹੈ ਤੇ ਇਹਨੂੰ ਆਰਾਮ ਨਾਲ ਇੱਥੋਂ ਨਹੀਂ ਫੜਨਾ, ਇਹ ਹੈਂਡਲ ਤੋਂ ਹੀ ਫੜਿਓ। ਕਈ ਵਾਰੀ ਨਾ ਆਪਾਂ ਭੁੱਲ ਕੇ ਇੱਥੇ ਹੱਥ ਲਾ ਜਾਂਦੇ ਹੁੰਦੇ ਆ, ਹਨਾ। ਸੋ ਹੁਣ ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਆਇਲ ਲਾਣਾ ਤਾਂ ਕਿ ਆਪਾਂ ਜਦੋਂ ਇਹਦੇ ਵਿੱਚ ਬੈਟਰ ਪੋਰ ਕਰੀਏ ਨਾ, ਇਹ ਵਾਲਾ ਸੈਂਡਵਿਚ ਵਾਲਾ ਸੂਜੀ ਵਾਲਾ, ਤਾਂ ਇਹ ਇਹਦੇ ਨਾਲ ਚਿਪਕੇ ਨਾ। ਚੰਗੀ ਤਰ੍ਹਾਂ ਇਹਨੂੰ ਨਾ ਆਇਲ ਨਾਲ ਗਰੀਸ ਕਰ ਦੇਣਾ। ਮੈਂ ਇਹਨੂੰ ਗਰੀਸ ਕਰਕੇ ਗੈਸ ਦੇ ਉੱਤੇ ਰੱਖਤਾ। ਗੈਸ ਮੇਰਾ ਬਿਲਕੁਲ ਲੋ ਹੈ ਤੇ ਤੁਸੀਂ ਤੁਸੀਂ ਨਾ ਕੇਅਰਫੁਲ ਹੋ ਕੇ ਕਰਨਾ। ਜੇ ਤੁਹਾਨੂੰ ਇਹ ਨਹੀਂ ਵੀ ਮਤਲਬ ਐਵੇਂ ਨਹੀਂ ਵੀ ਈਜ਼ੀ ਲੱਗ ਰਿਹਾ ਨਾ, ਤੁਸੀਂ ਨੀਚੇ ਰੱਖ ਕੇ ਪਹਿਲਾਂ ਬੈਟਰ ਪਾ ਲਓ ਵਿੱਚ ਤੇ ਫਿਰ ਇਹਨੂੰ ਬੰਦ ਕਰਕੇ ਗੈਸ ਤੇ ਰੱਖ ਦਿਓ। ਹੁਣ ਆਪਾਂ ਨਾ ਇਹਦੇ ਵਿੱਚ ਐਵੇਂ ਕਰਕੇ ਆਰਾਮ ਨਾਲ ਪਤਲੀ ਜਿਹੀ ਲੇਅਰ ਬੈਟਰ ਦੀ ਲਾਵਾਂਗੇ, ਜ਼ਿਆਦਾ ਥਿੱਕ ਨਹੀਂ ਲਾਉਣੀ, ਜ਼ਿਆਦਾ ਮੋਟੀ ਨਹੀਂ ਲਾਉਣੀ, ਕਿਉਂਕਿ ਫਿਰ ਨਾ ਇਹਨੂੰ ਪੱਕਣ ਤੇ ਬਹੁਤ ਟਾਈਮ ਲੱਗ ਜਾਂਦਾ। ਸੋ ਆਪਾਂ ਪਹਿਲਾਂ ਪਤਲੀ ਹੀ ਲਾਵਾਂਗੇ, ਐਵੇਂ ਕਰਕੇ ਚੰਗੀ ਤਰ੍ਹਾਂ ਇਹਨੂੰ ਨਾ ਫੈਲਾ ਦੇਣਾ ਨਾ, ਚੰਗੀ ਤਰ੍ਹਾਂ ਇਹਨੂੰ ਬੈਟਰ ਨੂੰ ਫੈਲਾ ਦਿੱਤਾ ਇਹਦੇ ਵਿੱਚ ਐਨ ਬਿਲਕੁਲ। ਤੇ ਹੁਣ ਨਾ ਆਪਾਂ ਇਹਨੂੰ ਐਂ ਕਰਕੇ ਬੰਦ ਕਰ ਦਾਂਗੇ, ਹੈਨਾ। ਹੁਣ ਦੇਖੋ ਆਪਾਂ ਇਹਨੂੰ ਇੱਥੇ ਜਿਹੜਾ ਇਹਦਾ ਪਿੰਨ ਹੈ ਨਾ, ਇਹਨੂੰ ਇਹਦੇ ਵਿੱਚ ਆਪਾਂ ਬੰਦ ਕਰ ਦਾਂਗੇ ਤਾਂ ਕਿ ਇਹ ਆਰਾਮ ਨਾਲ ਇੱਥੇ ਮਤਲਬ।